ਹਾਂਜੀ, ਸਤਿ ਸ਼੍ਰੀ ਅਕਾਲ। ਆਪਾਂ ਅੱਜ ਤੁਹਾਨੂੰ ਦੱਸਾਂਗੇ ਕਮੀਜ਼ ਕਿਵੇਂ ਕੱਟਿਆ ਜਾਂਦਾ ਹੈ। 22 ਬਰੈਸਟ ਹੈ ਇਹਦੀ ਤੇ 39 ਲੰਬਾਈ ਹੈ। 4 ਇੰਚ ਆਪਾਂ ਇਹ ਲੰਬਾ ਕੱਟਾਂਗੇ, 4 ਇੰਚ ਇਹ ਆਪਾਂ ਚੌੜਾ ਕੱਟਾਂਗੇ। 20 ਬਰੈਸਟ ਹੈ ਇਹਦੀ, 20 ਬਰੈਸਟ ਦੀਆਂ ਕਾਟਾਂ ਪਾਉਣੀਆਂ ਦੱਸਾਂਗੇ ਅੱਜ ਤੁਹਾਨੂੰ ਇਹ ਉਸ 'ਚ ਵੀਡੀਓ 'ਚ। ਤੇ ਉਹ ਨਾਲੋਂ ਲੈ ਗਿਆ ਜਿਹੜਾ, ਉਹਦੇ ਆਪਾਂ ਪਾ ਲਾਂਗੇ ਗੋਡੇ। ਇਹ ਲੈ ਗਿਆ ਕਮੀਜ਼ ਦਾ ਕੱਪੜਾ। ਐ ਇੱਕ ਦੂਜੇ ਦੇ ਉੱਤੇ ਧਰ ਕੇ ਐ ਮਿਲਾ ਲਿਆ ਆਪਸ ਵਿੱਚ। ਹੁਣ ਇਹਦੇ ਆਪਾਂ ਲਾਵਾਂਗੇ ਨਿਸ਼ਾਨੀਆਂ। 12.5 ਇੰਚ ਤਿਆਰ ਤੀਰਾ ਹੈ, 12.5 ਇੰਚ ਤਿਆਰ ਤੀਰਾ ਇਹਦਾ ਆਪਾਂ ਰੱਖਾਂਗੇ 13.5 ਇੰਚ। 13.5 ਇੰਚ ਦਾ ਅੱਧ ਹੋ ਗਿਆ 6, 6.5 ਤੋਂ 2 ਪੁਆਇੰਟ ਉੱਤੇ, ਇਹ ਹੋ ਗਿਆ 13.5। ਇਧਰੋਂ ਲਾ ਲਿਆ ਇਹ ਆਪਾਂ ਨੇ, ਇਹ ਇਧਰੋਂ ਲਾ ਲਿਆ 7 ਤੇ, ਇਧਰੋਂ ਬਣਾ ਲਿਆ ਇਹ ਆਪਾਂ ਨੇ ਬਾਕਸ। ਇਹ ਡੱਬਾ ਬਣ ਗਿਆ। ਹੁਣ ਆਪਾਂ ਪਾਵਾਂਗੇ ਇਹਦੀ ਗੁਲਾਈ। 20 ਬਰੈਸਟ ਹੈ ਇਹਦੀ, 20 ਤੇ ਪਾਵਾਂਗੇ ਆਪਾਂ 20 ਦੇ ਹਿਸਾਬ ਨਾਲ। ਇੱਥੋਂ ਲਾ ਲਈਏ ਨਿਸ਼ਾਨੀ ਤੇ ਇਧਰੋਂ ਇਹਦਾ 7 ਦਾ ਕਰ ਲਿਆ ਆਪਾਂ ਨੇ ਅੱਧ, ਇਹ ਆ ਗਿਆ 3.5। 3.5 ਤੋਂ ਇਹ ਪਾਤੀ ਆਪਾਂ ਨੇ ਗੁਲਾਈ 1 ਇੰਚ ਦੀ। 1 ਇੰਚ ਦੀ ਗੁਲਾਈ ਪਾ ਦਾਂਗੇ ਮੂਹਰਲੇ ਪੱਲੇ ਤੇ, ਤੇ ਪਿੱਛੇ ਪਾ ਦਾਂਗੇ ਆਪਾਂ 2 ਇੰਚ ਦੀ। ਇਹ ਇਹਦੇ ਨਾਲ ਮਿਲਾ ਦਾਂਗੇ ਆਪਾਂ, ਇਹਦੇ ਨਾਲ ਇੱਥੋਂ ਐ ਪੈ ਜੂਗੀ। ਇਹ ਪਾ ਲਈ ਆਪਾਂ ਨੇ 1 ਇੰਚ ਤੇ, ਤੇ ਅੱਧੇ ਇੰਚ ਦੀ ਆਪਾਂ ਪਾਵਾਂਗੇ ਉਰੇ ਕਾਟ ਮੂਰਲੇ ਮੂਰਲੇ ਪੱਲੇ ਤੇ, ਪਿੱਛੇ ਵਾਲੇ ਨਿੱਤੇ ਨਹੀਂ, ਇਹਨੂੰ ਕੱਟ ਕੇ ਆਪਾਂ ਮੂਰਲੇ ਮੂਰਲੇ ਪੱਲੇ ਤੇ ਅੱਧੇ ਇੰਚ ਦੀ ਕਾਟ ਪਾ ਦਾਂਗੇ। ਪਲੋਈਆਂ ਦੀ ਨਿਸ਼ਾਨੀ ਲਾਵਾਂਗੇ ਇਹਦੀ ਆਪਾਂ 12.5 ਤੇ, ਇਹਨਾਂ ਦੀ ਹੈਗੀ ਤੀ 12.5। ਉਹ ਆਪਣੀ ਪਲੋਈਆਂ ਦੀ ਨਿਸ਼ਾਨੀ ਲੱਗਦੀ ਹੈ ਬਰੈਸਟ ਦੇ ਹਿਸਾਬ ਨਾਲ।
3.5 ਰੱਖਾਂਗੇ ਇੱਥੋਂ ਆਪਾਂ। 3.5 ਐ ਇੱਥੇ ਰੱਖ ਲਿਆ। 7 ਇੰਚ ਦੀ ਇਹਦੀ ਲੰਬਾਈ ਕਰੀ ਪਲੋਈ ਦੀ। ਇਧਰੋਂ ਵੀ 3.5 ਰੱਖਾਂਗੇ। ਜਿਹੜਾ ਇਹ ਬਣਾਇਆ ਤੀ ਡੱਬਾ ਆਪਾਂ ਨੇ, ਇਹਦੇ ਵਿਚਾਲੋਂ ਆਪਾਂ ਇਹਦੀ ਨਿਸ਼ਾਨੀ ਲਾ ਲਓ, ਜਿਹੜੀ ਇੱਥੇ ਪਲੋਈ ਆਊਗੀ 2.5 ਇੰਚ ਤੇ। ਇਧਰੋਂ ਵੀ ਆਪਾਂ 2.5 ਇੰਚ ਲਵਾਂਗੇ। ਇਹ ਇਧਰੋਂ ਵੀ 2.5 ਇੰਚ ਆ ਗਿਆ। 2.5 2.5 ਇੰਚ ਲਵਾਂਗੇ ਇਧਰੋਂ ਆਪਾਂ ਸਾਰੇ। ਇੱਥੋਂ ਲਵਾਂਗੇ ਆਪਾਂ 7.5। ਇਹ ਆ ਗਈ 7.5 ਵਾਲੀ। ਇਹ ਲੱਗ ਗਈਆਂ ਆਪਣੀਆਂ ਪਲੋਈਆਂ ਦੀਆਂ ਨਿਸ਼ਾਨੀਆਂ ਤੇ ਮੋਢਿਆਂ ਦੀ ਕਾਟ ਦੀਆਂ। ਇੱਥੋਂ ਆਪਾਂ ਪਹਿਲਾਂ ਪਿੱਛੇ ਵਾਲੇ ਪੱਲੇ ਦੀ ਕਾਟ ਪਾਵਾਂਗੇ। ਇਹ ਪਾਤੀ ਆਪਾਂ ਨੇ ਪਿੱਛੇ ਵਾਲੇ ਪੱਲੇ ਦੀ ਕਾਟ। ਹੁਣ ਇੱਥੋਂ ਪਾ ਦਾਂਗੇ ਆਪਾਂ ਮੂਹਰਲੇ ਪੱਲੇ ਦੀ ਕਾਟ। 1 ਇੰਚ ਵਾਲੀ, ਦੋ ਵਾਲੀ ਆਪਾਂ ਨੇ ਪਹਿਲਾਂ ਪਾਤੀ। ਇਹ ਪਾ ਦਾਂਗੇ ਆਪਾਂ ਅੱਧੇ ਇੰਚ ਦੀ ਕਾਟ ਜਿਹੜੀ ਉੱਤੇ ਪਾਈ। ਪਲੋਈਆਂ ਦੀਆਂ ਨਿਸ਼ਾਨੀਆਂ ਦੂਸਰੇ ਨੀਚੇ ਵਾਲੇ ਪਾਸੇ ਆਪਾਂ ਕਿਵੇਂ ਪਾਵਾਂਗੇ? ਕਿਸੇ ਤਿੱਖੀ ਚੀਜ਼ ਦੀ ਮਦਦ ਲੈ ਸਕਦੇ ਹਾਂ। ਇੱਥੋਂ ਪੈਨ ਨਾਲ ਪਿਛਲੇ ਪੱਲੇ ਤੇ ਕੱਢ ਲਓ। ਇਹ ਵੀ ਪਿਛਲੇ ਪੱਲੇ ਨਾਲ।
ਇਹ ਲੱਗ ਗਈਆਂ ਆਪਣੀਆਂ ਨਿਸ਼ਾਨੀਆਂ ਪਲੋਈਆਂ ਦੀਆਂ। ਇਸ ਤਰ੍ਹਾਂ ਹੀ ਦੂਸਰੇ ਪੱਲੇ ਤੇ ਲਾ ਲਾਂਗੇ। 12.5 ਤੇ ਲਾਵਾਂਗੇ ਜੀ ਪਿੱਛੇ ਵਾਲੇ ਪੱਲੇ ਤੇ। 3.5 ਇੰਚ ਚੌੜੀ, ਨੀਚੇ ਨੂੰ 7, ਇੱਧਰੋਂ ਵੀ 3.5, ਇੱਧਰੋਂ ਇੱਧਰਲੇ ਹਿਸਾਬ ਨਾਲ ਐ ਲਾ ਲਾਂਗੇ। ਹਾਂਜੀ, ਇਹ ਹੋ ਗਿਆ ਆਪਣਾ 20 ਬਰੈਸਟ ਵਾਲਾ ਕਮੀਜ਼ ਦੀ ਕਟਾਈ। ਹਾਂਜੀ, ਸਤਿ ਸ਼੍ਰੀ ਅਕਾਲ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।